ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਭਾਈ ਗੁਰਦਾਸ ਜੀ ਦੁਆਰਾ ਰਚਿਤ ਵਾਰਾਂ ਵਿੱਚੋਂ ਉਹਨਾਂ ਦੀ 11ਵੀਂ ਵਾਰ ਦੀ ਇੱਕ ਬੇਹੱਦ ਪ੍ਰਸਿੱਧ ਜੋ ਪੌੜੀ ਹੈ, ਮਿਥਿਹਾਸਕ ਪਾਤਰ ਪ੍ਰਹਿਲਾਦ ਭਗਤ ਨਾਲ ਸੰਬੰਧਿਤ, ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਜਾ ਰਹੇ ਹਾਂ। ਭਾਈ ਗੁਰਦਾਸ ਜੀ ਨੇ ਇਸ ਵਾਰ ਦੇ ਵਿੱਚ ਫਰਮਾਇਆ ਹੈ ਕਿ ਘਰ ਹਰਨਾਕਸ਼ਸ ਦੈਂਤ ਦੇ ਕੱਲਰ ਕੰਵਲ ਭਗਤ ਪ੍ਰਹਿਲਾਦ, ਕਿ ਹਰਨਾਕਸ਼ਸ ਦੈਂਤ ਦੇ ਘਰ ਦੇ ਵਿੱਚ ਪ੍ਰਹਿਲਾਦ ਦਾ ਜਨਮ ਜੋ ਹੈ ਠੀਕ ਇਸੇ ਤਰ੍ਹਾਂ ਹੈ ਜਿਵੇਂ ਕੱਲਰ ਵਾਲੀ ਧਰਤੀ ਦੇ ਵਿੱਚ ਕੰਵਲ ਦਾ ਫੁੱਲ ਖਿੜ ਪੈਂਦਾ ਹੈ। ਭਾਵ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਹਰਨਾਕਸ਼ਸ ਜੋ ਸੀ ਦੈਂਤ, ਭਾਵ ਰਾਖਸ਼ੀ ਬਿਰਤੀਆਂ ਵਾਲਾ ਰਾਜਾ ਸੀ, ਔਰ ਉਸ ਕਰੂਰ, ਉਸ ਜ਼ਾਲਮ ਜਾਂ ਜ਼ੁਲਮੀ ਰਾਜੇ ਦੇ ਘਰ ਦੇ ਵਿੱਚ ਇੱਕ ਪੁੱਤਰ ਦਾ ਜਨਮ ਹੁੰਦਾ ਹੈ ਜਿਸ ਦਾ ਨਾਮ ਪ੍ਰਹਿਲਾਦ ਰੱਖਿਆ ਜਾਂਦਾ ਹੈ। ਔਰ ਉਸ ਪ੍ਰਹਿਲਾਦ ਦਾ ਸੁਭਾਅ ਜੋ ਹੈ ਭਗਤਾਂ, ਭਾਵ ਨੇਕ ਰੂਹ ਹੈ, ਕੋਈ ਰੱਬੀ ਰੂਹ ਹੈ, ਭਗਤਾਂ ਵਰਗਾ ਉਸ ਦਾ ਸੁਭਾਅ ਹੈ। ਔਰ ਉਸ ਦਾ ਜਨਮ ਜੋ ਹੈ ਠੀਕ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਕੱਲਰ ਵਾਲੀ ਧਰਤੀ ਦੇ ਵਿੱਚ ਕੰਵਲ ਦਾ ਫੁੱਲ ਖਿੜ ਜਾਵੇ, ਕਿਉਂਕਿ ਕੰਵਲ ਦਾ ਫੁੱਲ ਜੋ ਹੈ ਉਹ ਹਮੇਸ਼ਾ ਚਿੱਕੜ ਦੇ ਵਿੱਚ, ਦਲਦਲ ਦੇ ਵਿੱਚ ਪੈਦਾ ਹੁੰਦਾ ਹੈ, ਪਰ ਕਲਰੀ ਧਰਤੀ ਦੇ ਵਿੱਚ ਜਿੱਥੇ ਇੱਕ ਘਾਹ ਦਾ ਤਿਣਕਾ ਵੀ ਨਹੀਂ ਫੁੱਟਦਾ, ਉਸ ਦੇ ਵਿੱਚ ਕੰਵਲ ਦਾ ਫੁੱਲ ਖਿੜ ਜਾਣਾ ਬੜੀ ਹੈਰਾਨੀ ਵਾਲੀ ਗੱਲ ਹੈ, ਅਲੋਕਾਰੀ ਘਟਨਾ ਹੁੰਦੀ ਹੈ। ਠੀਕ ਇਸੇ ਤਰ੍ਹਾਂ ਕੱਲਰ ਜਿਹੀ ਬਿਰਤੀ ਵਾਲੇ ਹਰਨਾਕਸ਼ਸ ਦੈਂਤ ਦੇ ਘਰ ਦੇ ਵਿੱਚ ਪ੍ਰਹਿਲਾਦ ਰੂਪੀ ਕੰਵਲ ਦਾ ਜਨਮ ਹੋਣਾ ਬੜੀ ਅਲੋਕਾਰੀ ਘਟਨਾ ਸੀ। ਪੜ੍ਹਨ ਪਠਾਇਆ 4 ਸਾਲ, ਪਾਂਧੇ ਚਿਤ ਹੋਆ ਅਹਿਲਾਦ। ਕਵੀ ਕਹਿ ਰਹੇ ਨੇ ਕਿ ਜਦੋਂ ਪ੍ਰਹਿਲਾਦ ਜੋ ਹੈ ਥੋੜ੍ਹਾ ਵੱਡਾ ਹੁੰਦਾ ਹੈ, ਬਾਲ ਅਵਸਥਾ ਦੇ ਵਿੱਚ ਜਦੋਂ ਪੜ੍ਹਨ ਲਿਖਣ ਦੇ ਯੋਗ ਹੁੰਦਾ ਹੈ, ਉਸ ਬੱਚੇ ਨੂੰ ਪਾਠਸ਼ਾਲਾ ਪੜ੍ਹਨ ਦੇ ਲਈ ਭੇਜਿਆ ਜਾਂਦਾ ਹੈ। ਕਿਸ ਦੇ ਕੋਲ? ਪਾਂਧੇ ਦੇ ਕੋਲ। ਪਾਂਧਾ ਜੋ ਹੈ ਉਸ ਬੱਚੇ ਨੂੰ ਦੇਖ ਕੇ, ਉਸਦੇ ਮਸਤਕ ਨੂੰ ਦੇਖ ਕੇ, ਭਾਵ ਉਹ ਬੜੇ ਖਿੜੇ ਸੁਭਾਅ ਵਾਲਾ, ਬੜਾ ਹੀ ਨੇਕ ਸ਼ਾਂਤ ਸੁਭਾਅ ਵਾਲਾ ਬੱਚਾ ਸੀ, ਉਸ ਨੂੰ ਦੇਖ ਕੇ ਪਾਂਧੇ ਦਾ ਮਨ ਜੋ ਹੈ ਉਹ ਵੀ ਚਿੱਤ ਹੁਆ ਅਹਿਲਾਦ, ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਭਰ ਜਾਂਦਾ ਹੈ, ਕਿਉਂਕਿ ਇੱਕ ਤਾਂ ਬੱਚਾ ਬੜਾ ਪਿਆਰਾ ਹੈ, ਬੜੇ ਨੇਕ ਸੁਭਾਅ ਵਾਲਾ ਹੈ, ਔਰ ਦੂਜਾ ਉਹ ਰਾਜੇ ਦਾ ਪੁੱਤਰ ਹੈ। ਇਸ ਨਾਲੋਂ ਵੱਡੀ ਖੁਸ਼ੀ ਜਿਹੜੀ ਹੈ ਪਾਂਧੇ ਨੂੰ ਕੀ ਹੋ ਸਕਦੀ ਹੈ ਕਿ ਰਾਜੇ ਦਾ ਪੁੱਤਰ ਜੋ ਹੈ ਉਸ ਦੇ ਕੋਲ ਸਿੱਖਿਆ ਗ੍ਰਹਿਣ ਕਰਨ ਦੇ ਲਈ ਪਧਾਰਿਆ ਹੈ, ਆਇਆ ਹੈ। ਸਿਮਰੈ ਮਨ ਵਿੱਚ RAM ਨਾਮ, ਗਾਵੈ ਸ਼ਬਦ ਅਨਾਹਦ ਨਾਦ। ਪਰ ਕਵੀ ਕਹਿ ਰਹੇ ਨੇ ਭਾਈ ਗੁਰਦਾਸ ਜੀ ਕਿ ਪ੍ਰਹਿਲਾਦ ਜੋ ਹੈ ਬਾਲ ਰੂਪ ਦੇ ਵਿੱਚ ਹੀ, ਬਾਲ ਅਵਸਥਾ ਦੇ ਵਿੱਚ ਹੀ ਸਿਮਰੈ ਮਨ ਵਿੱਚ RAM ਨਾਮ, ਕਿਸ ਦੀ ਅਰਾਧਨਾ ਕਰ ਰਿਹਾ ਹੈ? ਆਪਣੇ ਮਨ ਹੀ ਮਨ ਉਸ ਰਾਮ ਦੀ, ਉਸ ਇਲਾਹੀ ਸ਼ਕਤੀ ਦੀ, ਉਸ ਕੁਦਰਤ ਦੀ, ਉਸ ਕਾਦਰ ਦੀ ਬੰਦਗੀ ਕਰਦਾ ਹੈ ਔਰ ਉਹ ਬੜੀ ਮਿੱਠੀ ਆਵਾਜ਼ ਦੇ ਵਿੱਚ ਜੋ ਹੈ ਉਸਦਾ ਸ਼ਬਦ ਗਾਇਨ ਕਰਦਾ ਹੈ। ਭਾਵ ਇੱਕ ਬੜਾ ਵਿਸਮਾਦੀ ਸਥਿਤੀ ਹੁੰਦੀ ਹੈ, ਬੜੀ ਆਨੰਦ ਵਾਲੀ ਸਥਿਤੀ ਹੁੰਦੀ ਹੈ ਪਾਠਸ਼ਾਲਾ ਦੇ ਵਿੱਚ ਕਿ ਪ੍ਰਹਿਲਾਦ ਭਗਤ ਜੋ ਹੈ ਬੜੀ ਮਿੱਠੀ ਸੁਰੀਲੀ ਆਵਾਜ਼ ਦੇ ਵਿੱਚ ਜੋ ਹੈ ਆਪਣਾ ਸ਼ਬਦ ਗਾਇਨ ਕਰਦਾ ਹੈ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਾ ਹੈ। ਭਗਤੀ ਕਰਨ ਸਭ ਚਾਟੜੈ, ਪਾਂਧੈ ਹੋਏ ਰਹੈ ਵਿਸਮਾਦ। ਇੱਥੋਂ ਤੱਕ ਕਿ ਸਾਰੇ ਜਿਹੜੇ ਚਾਟੜੇ ਸਨ, ਭਾਵ ਜਿੰਨੇ ਵੀ ਪਾਂਧੇ ਦੇ ਚੇਲੇ ਸਨ, ਉਹ ਸਾਰੇ ਹੀ ਪ੍ਰਹਿਲਾਦ ਭਗਤ ਦੇ ਰੰਗ ਦੇ ਵਿੱਚ ਰੰਗੇ ਗਏ ਔਰ ਉਹ ਵੀ ਉਸੇ ਤਰ੍ਹਾਂ ਭਗਤੀ ਕਰਨ ਲੱਗ ਪਏ। ਉਸੇ ਦੀ ਜੋ ਸੀ ਸੰਗਤ ਦੇ ਵਿੱਚ, ਉਸੇ ਦੇ ਰੰਗ ਦੇ ਵਿੱਚ ਰੰਗੇ ਹੋਏ। ਔਰ ਇਸ ਘਟਨਾ ਨੂੰ ਦੇਖ ਕੇ ਤਾਂ ਪਾਂਧਾ ਜੋ ਹੈ ਹੋਰ ਵੀ ਹੈਰਾਨ ਹੁੰਦਾ ਹੈ। ਰਾਜੇ ਪਾਸ ਰੁਆਇਆ, ਦੋਖੀ ਦੈਂਤ ਵਧਾਇਆ ਵਾਦ। ਔਰ ਪਾਂਧਾ ਜੋ ਹੈ ਖੁਸ਼ੀ-ਖੁਸ਼ੀ ਰਾਜੇ ਦੇ ਕੋਲ ਜਾ ਕੇ ਸਾਰੀ ਘਟਨਾ ਦੀ ਜਾਣਕਾਰੀ ਦਿੰਦਾ ਹੈ ਕਿ ਪ੍ਰਹਿਲਾਦ ਜੋ ਹੈ ਉਹ ਕਿਸ ਤਰ੍ਹਾਂ ਪ੍ਰਭੂ ਦੇ ਨਾਮ ਦੇ ਰੰਗ ਦੇ ਵਿੱਚ ਰੰਗਿਆ ਗਿਆ ਹੈ ਔਰ ਉਸ ਦੀ ਸੰਗਤ ਦੇ ਵਿੱਚ ਸਾਰੇ ਬੱਚੇ ਵੀ ਉਸੇ ਤਰ੍ਹਾਂ ਹੀ ਜੋ ਹੈ ਉਸੇ ਦੇ ਸੁਭਾਅ ਅਨੁਸਾਰ ਉਸੇ ਵਾਂਗ ਹੀ ਉਹ ਵੀ ਨਾਮ ਸਿਮਰਨ ਬੰਦਗੀ ਦੇ ਵਿੱਚ ਲੀਨ ਹੋ ਰਹੇ ਹਨ। ਤਾਂ ਇਹ ਗੱਲ ਸੁਣਦਿਆਂ ਹੀ ਹਰਨਾਕਸ਼ਸ ਦੈਂਤ ਜੋ ਹੈ ਬੜੇ ਗੁੱਸੇ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਹਰਨਾਕਸ਼ਸ ਜੋ ਹੈ ਉਹ ਬੜਾ ਮਨਮੁਖ ਇਨਸਾਨ ਹੈ, ਉਹ ਪਰਮਾਤਮਾ ਦੀ ਹੋਂਦ ਤੋਂ ਹੀ ਮੁਨਕਰ ਹੈ। ਕਿਹਾ ਜਾਂਦਾ ਹੈ ਕਿ ਹਰਨਾਕਸ਼ਸ ਦੈਂਤ ਨੂੰ ਜੋ ਹੈ ਵਰ ਪ੍ਰਾਪਤ ਸੀ ਕਿ ਉਹ ਜੋ ਹੈ ਇਸ ਦੁਨੀਆ ਦੇ ਉੱਤੇ ਅਮਰ ਹੈ, ਕਦੇ ਵੀ ਮੌਤ ਜਿਹੜੀ ਹੈ ਉਸਨੂੰ ਨਹੀਂ ਮਿਲੇਗੀ। ਕਿਉਂ ਨਹੀਂ ਮਿਲੇਗੀ? ਕਿਉਂਕਿ ਉਸਨੇ ਜੋ ਵਰ ਲਿਆ ਹੋਇਆ ਸੀ ਉਸ ਦੇ ਵਿੱਚ ਇਹ ਉਸ ਦੀਆਂ ਕੁਝ ਸ਼ਰਤਾਂ ਦੇ ਨਾਲ ਉਹ ਵਰ ਲਿਆ ਹੋਇਆ ਸੀ, ਉਸਨੇ ਉਹ ਆਸ਼ੀਰਵਾਦ ਲਿਆ ਹੋਇਆ ਸੀ, ਉਹ ਵਰਦਾਨ ਪ੍ਰਾਪਤ ਸੀ ਕਿ ਨਾ ਉਹ ਦਿਨੇ ਮਰੇਗਾ, ਨਾ ਉਹ ਰਾਤ, ਨਾ ਉਹ ਜੋ ਹੈ ਅੰਦਰ ਮਰੇਗਾ, ਨਾ ਬਾਹਰ, ਨਾ ਧਰਤੀ 'ਤੇ, ਨਾ ਆਕਾਸ਼ 'ਤੇ, ਨਾ ਕਿਸੇ ਅਸਤਰ ਨਾਲ, ਨਾ ਕਿਸੇ ਸ਼ਸਤਰ ਦੇ ਨਾਲ। ਅਤੇ ਇਸ ਤਰ੍ਹਾਂ ਅਜਿਹਾ ਵਰ ਪ੍ਰਾਪਤ ਕਰਕੇ ਹਰਨਾਕਸ਼ਸ ਦੈਂਤ ਜੋ ਸੀ ਉਹ ਬੜਾ ਹੰਕਾਰੀ ਹੋ ਗਿਆ ਸੀ ਔਰ ਆਪਣੀਆਂ ਮਨਿਆਈਆਂ ਕਰਦਾ ਸੀ, ਜ਼ੁਲਮ ਕਰਦਾ ਸੀ। ਇੱਥੋਂ ਤੱਕ ਕਿ ਜੋ ਚੰਗੇ ਲੋਕ ਸਨ, ਪ੍ਰਭੂ ਦੇ ਜਾਂ ਕੁਦਰਤ ਕਾਦਰਤ ਦੇ ਰੰਗ ਦੇ ਵਿੱਚ ਰੰਗੇ ਹੋਏ ਪਰਉਪਕਾਰੀ ਸੁਭਾਅ ਵਾਲੇ ਲੋਕ ਸਨ, ਉਹਨਾਂ ਨੂੰ ਵੀ ਉਹ ਜੋ ਸੀ ਬੜਾ ਦੁਖੀ ਕਰਦਾ ਸੀ, ਉਹਨਾਂ 'ਤੇ ਬੜਾ ਜ਼ੁਲਮ ਕਰਦਾ ਸੀ। ਇਸੇ ਸਦਕਾ ਜੋ ਸੀ ਜਦੋਂ ਉਸਨੂੰ ਪਤਾ ਚੱਲਦਾ ਹੈ ਕਿ ਉਸ ਦਾ ਤਾਂ ਆਪਣਾ ਹੀ ਪੁੱਤਰ ਜੋ ਹੈ ਉਸ ਦੀ ਅਧੀਨਗੀ ਸਵੀਕਾਰ ਕਰਨ ਤੋਂ ਇਨਕਾਰੀ ਹੋ ਰਿਹਾ ਹੈ ਔਰ ਉਸੇ ਦੇ ਰਾਜ ਦੇ ਵਿੱਚ ਜੋ ਹੈ ਇੱਕ ਤਰ੍ਹਾਂ ਦੇ ਨਾਲ ਆਸਤਿਕ ਹੁੰਦਾ ਜਾ ਰਿਹਾ ਹੈ, ਰੱਬ ਦੇ ਵਿੱਚ ਉਸਦਾ ਵਿਸ਼ਵਾਸ ਵੱਧਦਾ ਜਾ ਰਿਹਾ ਹੈ, ਤਾਂ ਰਾਜਾ ਜੋ ਹੈ ਇਸ ਗੱਲ ਨੂੰ ਬਹੁਤ ਵਧਾ ਲੈਂਦਾ ਹੈ, ਭਾਵ ਬੜੇ ਗੁੱਸੇ ਦੇ ਵਿੱਚ ਆ ਕੇ ਫਰਮਾਨ ਜਾਰੀ ਕਰਦਾ ਹੈ ਕਿ ਇਸ ਪ੍ਰਹਿਲਾਦ ਨੂੰ ਜੋ ਹੈ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਉਹ ਪਰਮਾਤਮਾ ਤੋਂ ਇਨਕਾਰੀ ਹੋ ਜਾਵੇ, ਭਾਵ ਉਹ ਹਰਨਾਕਸ਼ਸ ਦੈਂਤ ਨੂੰ ਹੀ ਜੋ ਹੈ ਇਸ ਸ੍ਰਿਸ਼ਟੀ ਦਾ ਮਾਲਕ, ਇਸ ਧਰਤੀ ਦਾ ਮਾਲਕ ਸਮਝੇ, ਕਿਉਂਕਿ ਉਹ ਉਸਦਾ ਰਾਜ ਹੈ, ਉਸਦੇ ਰਾਜ ਦੇ ਵਿੱਚ ਜੋ ਵੀ ਬਾਸ਼ਿੰਦਾ ਹੈ ਉਸਨੂੰ ਉਸੇ ਦੇ ਹੁਕਮ ਦੀ ਪਾਲਣਾ ਕਰਨੀ ਪਵੇਗੀ, ਭਾਵੇਂ ਉਸਦਾ ਪੁੱਤਰ ਹੀ ਕਿਉਂ ਨਾ ਹੋਵੇ। ਪਰ ਪ੍ਰਹਿਲਾਦ ਜੋ ਸੀ ਉਹ ਰੱਬੀ ਰੂਹ ਸੀ, ਉਹ ਅਜਿਹੀਆਂ ਸ਼ਰਤਾਂ ਨੂੰ ਮੰਨਣ ਤੋਂ, ਭਾਵ ਬਚਪਨ ਦੇ ਵਿੱਚ ਹੀ ਇੱਕ ਬਾਲ ਬੁੱਧੀ ਹੈ, ਸੁਭਾਅ ਹੀ ਇਸ ਤਰ੍ਹਾਂ ਦਾ ਹੈ ਪ੍ਰਹਿਲਾਦ ਦਾ ਕਿ ਉਹ ਦਾ ਜੋ ਹੈ ਪਰਮਾਤਮਾ ਦੇ ਵਿੱਚ, ਉਸ ਕੁਦਰਤ, ਉਸ ਕਾਦਰ ਦੇ ਵਿੱਚ, ਇਲਾਹੀ ਜੋਤ ਦੇ ਵਿੱਚ, ਕਣ ਕਣ ਦੇ ਵਿੱਚ ਜੋ ਰਮੀ ਹੋਈ ਹੈ, ਉਸ ਦੇ ਵਿੱਚ ਇੰਨਾ ਵਿਸ਼ਵਾਸ ਹੈ ਕਿ ਉਹ ਰਾਜੇ ਦੀ ਕਿਸੇ ਗੱਲ 'ਤੇ ਵੀ ਧਿਆਨ ਨਹੀਂ ਦਿੰਦਾ। ਅਤੇ ਗੁੱਸੇ ਦੇ ਵਿੱਚ ਰਾਜਾ ਆ ਕੇ ਜਲ ਅਗਨੀ ਵਿੱਚ ਘੱਤਿਆ ਜਲੈ ਨਾ ਡੁੱਬੈ ਗੁਰ ਪ੍ਰਸਾਦ, ਉਸ ਬੱਚੇ ਨੂੰ, ਆਪਣੇ ਹੀ ਬੱਚੇ ਪ੍ਰਹਿਲਾਦ ਨੂੰ ਜੋ ਹੈ ਸਮੁੰਦਰ ਦੇ ਵਿੱਚ, ਜਲ ਦੇ ਵਿੱਚ ਡੁਬੋਣ ਦਾ ਆਦੇਸ਼ ਦੇ ਦਿੰਦਾ ਹੈ। ਪਰ ਕਿਹਾ ਜਾਂਦਾ ਹੈ ਕਿ ਸਮੁੰਦਰ ਦੀਆਂ ਛੱਲਾਂ ਜਿਹੜੀਆਂ ਨੇ ਉਹ ਬੱਚੇ ਨੂੰ ਬਾਹਰ ਕਿਨਾਰੇ 'ਤੇ ਲਾ ਦਿੰਦੀਆਂ ਨੇ। ਫਿਰ ਉਸਨੂੰ ਅੱਗ ਦੇ ਵਿੱਚ ਸਾੜਨ ਦਾ ਆਦੇਸ਼ ਦਿੱਤਾ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਫਿਰ ਉਸਨੂੰ ਪਰਬਤ ਤੋਂ ਵੀ ਥੱਲੇ ਸੁੱਟਿਆ ਜਾਂਦਾ ਹੈ, ਤਾਂ ਉਹ ਇੱਕ ਰੁੱਖ ਦੇ ਵਿੱਚ ਜੋ ਹੈ ਅੜ ਕੇ ਬਚ ਜਾਂਦਾ ਹੈ। ਠੀਕ ਇਸੇ ਤਰ੍ਹਾਂ ਫਿਰ ਉਸਨੂੰ ਅਗਨੀ ਦੇ ਵਿੱਚ ਸਾੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਰਾਜੇ ਹਰਨਾਕਸ਼ਸ ਦੀ ਜੋ ਭੈਣ ਸੀ ਹੋਲਿਕਾ, ਉਸਨੂੰ ਵੀ ਇੱਕ ਵਰਦਾਨ ਪ੍ਰਾਪਤ ਸੀ ਕਿ ਉਹ ਕਦੇ ਵੀ ਅਗਨੀ ਦੇ ਵਿੱਚ ਸੜ ਨਹੀਂ ਸਕਦੀ। ਠੀਕ ਉਸ ਰਾਜੇ ਦੀ ਇਸ ਜੋ ਹੈ ਸੰਕਟ ਦੇ ਸਮੇਂ ਆਪਣੇ ਭਰਾ ਦੀ ਸਹਾਇਤਾ ਕਰਨ ਦੇ ਲਈ ਹੋਲਿਕਾ ਰਾਜੇ ਹਰਨਾਕਸ਼ਸ ਨੂੰ ਵਿਓਨ ਦਿੰਦੀ ਹੈ ਕਿ ਕਿਉਂਕਿ ਉਸਨੂੰ ਅਗਨੀ ਦੇ ਵਿੱਚ ਨਾ ਸੜਨ ਦਾ ਵਰ ਪ੍ਰਾਪਤ ਹੈ, ਇਸ ਲਈ ਇੱਕ ਬਹੁਤ ਵੱਡਾ ਜੋ ਹੈ ਅੰਗੀਠਾ ਜਲਾ ਕੇ ਮੈਂ ਇਸ ਬੱਚੇ ਨੂੰ ਉਸ ਦੇ ਵਿੱਚ ਲੈ ਕੇ ਬੈਠ ਜਾਵਾਂਗੀ ਆਪਣੀ ਗੋਦ ਦੇ ਵਿੱਚ, ਔਰ ਮੇਰਾ ਅਗਨੀ ਕੁਝ ਵਿਗਾੜ ਨਹੀਂ ਸਕੇਗੀ, ਪਰ ਇਹ ਪ੍ਰਹਿਲਾਦ ਜੋ ਹੈ ਅਗਨੀ ਦੇ ਵਿੱਚ ਨਸ਼ਟ ਹੋ ਜਾਵੇਗਾ, ਸੜ ਕੇ ਸੁਆਹ ਹੋ ਜਾਵੇਗਾ। ਪਰ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਜਲ ਅਗਨੀ ਵਿੱਚ ਘੱਤਿਆ ਜਲੈ ਨਾ ਡੁੱਬੈ ਗੁਰ ਪ੍ਰਸਾਦ। ਭਾਵੇਂ ਉਸਨੂੰ ਜਲ ਦੇ ਵਿੱਚ ਡੋਬ ਕੇ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਅਗਨੀ ਦੇ ਵਿੱਚ ਸਾੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਹੋਇਆ ਇਸ ਦੇ ਉਲਟ ਕਿ ਜਦੋਂ ਉਸ ਅੰਗੀਠੇ ਦੇ ਵਿੱਚ ਹੋਲਿਕਾ ਨੂੰ ਬਿਠਾਇਆ ਗਿਆ ਪ੍ਰਹਿਲਾਦ ਨੂੰ ਗੋਦ ਦੇ ਵਿੱਚ ਲੈ ਕੇ, ਤੇ ਹੋਲਿਕਾ ਜੋ ਸੀ ਉਹ ਸੜ ਗਈ ਅਤੇ ਪ੍ਰਹਿਲਾਦ ਜੋ ਸੀ ਫਿਰ ਬਚ ਗਿਆ। ਇਸ ਤਰ੍ਹਾਂ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਜਲੈ ਨਾ ਡੁੱਬੈ ਗੁਰ ਪ੍ਰਸਾਦ, ਕਿਉਂਕਿ ਜਿਹੜੀ ਰੂਹ ਜਿਹੜੀ ਹੈ ਉਸ ਇਲਾਹੀ ਜੋਤ ਦੇ ਰੰਗ ਦੇ ਵਿੱਚ ਰੰਗੀ ਹੋਈ ਹੈ, ਉਸ ਨੂੰ ਨਾ ਤਾਂ ਕੋਈ ਜਲਾ ਸਕਦਾ ਹੈ, ਨਾ ਕੋਈ ਡੋਬ ਸਕਦਾ ਹੈ। ਕਿਉਂ? ਕਿਉਂਕਿ ਉਸ ਦਾ ਮਨ ਜੋ ਹੈ ਉਸ ਦੇ ਵਿੱਚ, ਹਿਰਦਾ ਜੋ ਹੈ ਉਸ ਦੇ ਵਿੱਚ ਕਣ ਕਣ ਦੇ ਵਿੱਚ ਵਿਆਪਤ ਪ੍ਰਭੂ ਦਾ ਅਜਿਹਾ ਵਾਸ ਹੈ ਕਿ ਉਹ ਆਪਣੇ ਭਗਤ ਦੀ ਹਰ ਪਲ, ਹਰ ਹੀਲੇ ਰੱਖਿਆ ਕਰਦਾ ਹੈ। ਕੱਢ ਖੜਗ ਸੱਦ ਪੁੱਛਿਆ, ਕੌਣ ਸੋ ਤੇਰਾ ਹੈ ਉਸਤਾਦ। ਫਿਰ ਕਹਿ ਰਹੇ ਨੇ ਕਿ ਹਰਨਾਕਸ਼ਸ ਜੋ ਹੈ ਆਪਣੀ ਖੜਗ, ਭਾਵ ਮਿਆਨ ਦੇ ਵਿੱਚੋਂ ਤਲਵਾਰ ਕੱਢ ਲੈਂਦਾ ਹੈ ਤੇ ਪੁੱਛਦਾ ਹੈ ਆਪਣੇ ਹੀ ਪੁੱਤਰ ਪ੍ਰਹਿਲਾਦ ਨੂੰ ਕਿ ਦੱਸ, ਕੌਣ ਹੈ ਤੇਰਾ ਉਸਤਾਦ, ਤੇਰਾ ਮਾਲਕ ਕੌਣ ਹੈ? ਭਾਵ ਤੂੰ ਕਿਸ ਨੂੰ ਆਪਣਾ ਮਾਲਕ ਸਮਝਦਾ ਹੈ ਮੇਰੇ ਰਾਜ ਦੇ ਵਿੱਚ? ਪਰ ਪ੍ਰਹਿਲਾਦ ਭਗਤ ਇੱਥੇ ਵੀ ਹਰਨਾਕਸ਼ਸ ਦੈਂਤ ਨੂੰ ਆਪਣਾ ਸੁਆਮੀ ਮੰਨਣ ਦੀ ਥਾਵੇਂ ਉਸ ਪ੍ਰਭੂ ਨੂੰ ਹੀ ਆਪਣਾ ਮਾਲਕ ਦੱਸਦਾ ਹੈ, ਆਪਣਾ ਉਸਤਾਦ ਮੰਨਦਾ ਹੈ। ਤਾਂ ਪ੍ਰਹਿਲਾਦ ਭਗਤ ਨੂੰ ਮਾਰਨ ਦੇ ਲਈ ਉਸ ਦੇ ਪਿਤਾ ਨੇ ਜੋ ਤਲਵਾਰ ਕੱਢੀ ਸੀ, ਕਹਿੰਦੇ ਨੇ ਕਿ ਉਹ ਤਲਵਾਰ ਜੋ ਸੀ ਇੱਕ ਥੰਮ੍ਹ ਦੇ ਵਿੱਚ ਵੱਜ ਜਾਂਦੀ ਹੈ ਔਰ ਉਸ ਥੰਮ੍ਹ ਦੇ ਵਿੱਚੋਂ ਥੰਮ੍ਹ ਪਾੜ ਪ੍ਰਗਟਿਆ ਨਰਸਿੰਘ ਰੂਪ ਅਨਾਦ। ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਉਸ ਥੰਮ੍ਹ ਦੇ ਵਿੱਚੋਂ ਜੋ ਹੈ ਪਰਮਾਤਮਾ ਜੋ ਹੈ ਨਰਸਿੰਘ ਰੂਪ ਧਾਰ ਕੇ ਪ੍ਰਗਟ ਹੁੰਦਾ ਹੈ, ਪੈਦਾ ਹੁੰਦਾ ਹੈ, ਜਿਸ ਦਾ ਬੜਾ ਹੀ ਅਲੱਗ ਰੂਪ ਹੈ, ਬੇਹੱਦ ਮਤਲਬ ਵੱਡਾ ਆਕਾਰ ਹੈ। ਨਰਸਿੰਘ ਰੂਪ ਤੋਂ ਭਾਵ ਹੈ ਕਿ ਉਹ ਅੱਧਾ ਤਾਂ ਉਸਦਾ ਧੜ ਸ਼ੇਰ ਦਾ ਹੈ ਔਰ ਅੱਧਾ ਧੜ ਮਨੁੱਖ ਦਾ ਹੈ, ਕਿਉਂਕਿ ਹਰਨਾਕਸ਼ਸ ਨੂੰ ਜੋ ਸੀ ਵਰ ਮਿਲਿਆ ਹੋਇਆ ਸੀ ਕਿ ਨਾ ਉਹ ਜਾਨਵਰ ਤੋਂ ਮਰੇਗਾ, ਨਾ ਉਹ ਮਨੁੱਖ ਤੋਂ ਮਰੇਗਾ। ਇਸ ਲਈ ਪਰਮਾਤਮਾ ਨੇ ਨਰਸਿੰਘ ਰੂਪ ਧਾਰ ਕੇ ਜੋ ਹੈ ਪ੍ਰਹਿਲਾਦ ਭਗਤ ਨੂੰ ਬਚਾਉਣ ਦੇ ਲਈ ਔਰ ਹਰਨਾਕਸ਼ਸ ਦੈਂਤ ਨੂੰ ਉਸ ਦੀਆਂ ਕੀਤੀਆਂ ਦੀ ਸਜ਼ਾ ਦੇਣ ਦੇ ਲਈ ਇਸ ਧਰਤੀ 'ਤੇ ਨਰਸਿੰਘ ਰੂਪ ਦਾ ਅਵਤਾਰ ਧਾਰਨ ਕੀਤਾ। ਬੇਮੁਖ ਪਕੜ ਪਛਾੜੀਅਨ ਸੰਤ ਸਹਾਈ ਆਦਿ ਜੁਗਾਦਿ। ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਇਸ ਤਰ੍ਹਾਂ ਜੋ ਬੇਮੁਖ ਹੈ, ਜੋ ਰੱਬੀ ਹੋਂਦ ਤੋਂ ਮੁਨਕਰ ਹੈ, ਕਿਉਂਕਿ ਇਹ ਕੁਦਰਤ ਜੋ ਹੈ ਉਸਦੇ ਆਪਣੇ ਨਿਯਮ ਹਨ, ਆਪਣੇ ਅਸੂਲ ਹਨ। ਕੁਦਰਤ ਜੋ ਹੈ ਨਿਆਂ ਕਰਦੀ ਹੈ ਔਰ ਅਨਿਆਂ ਕਰਨ ਵਾਲੇ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਜ਼ਾ ਜ਼ਰੂਰ ਦੇ ਦਿੰਦੀ ਹੈ। ਠੀਕ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਹਰਨਾਕਸ਼ਸ ਦੈਂਤ ਜੋ ਸੀ ਉਹ ਪ੍ਰਹਿਲਾਦ ਭਗਤ ਦੇ ਨਾਲ ਧੱਕਾ ਕਰ ਰਿਹਾ ਸੀ, ਅਨਿਆਂ ਕਰ ਰਿਹਾ ਸੀ। ਇਸ ਲਈ ਆਪਣੇ ਭਗਤ ਪ੍ਰਹਿਲਾਦ ਦੀ ਰੱਖਿਆ ਕਰਨ ਦੇ ਲਈ ਪਰਮਾਤਮਾ ਨੂੰ ਨਰਸਿੰਘ ਰੂਪ ਜੋ ਸੀ ਧਾਰ ਕੇ, ਨਰਸਿੰਘ ਦਾ ਅਵਤਾਰ ਧਾਰ ਕੇ ਇਸ ਸ੍ਰਿਸ਼ਟੀ 'ਤੇ ਆ ਕੇ ਉਸਨੇ ਹਰਨਾਕਸ਼ਸ ਦਾ ਵੱਧ ਕੀਤਾ, ਕਤਲ ਕੀਤਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿਉਂਕਿ ਜੋ ਨਰਸਿੰਘ ਰੂਪ ਸੀ ਉਸ ਨੇ ਆਪਣੇ ਉਸ ਜੋ ਵਰ ਸੀ ਜਾਂ ਆਸ਼ੀਰਵਾਦ ਸੀ ਉਸ 'ਤੇ ਵੀ ਕਾਇਮ ਰਹਿ ਕੇ ਜਦੋਂ ਪ੍ਰਹਿਲਾਦ ਭਗਤ ਨੂੰ ਬਚਾਉਣ ਦੇ ਲਈ ਹਰਨਾਕਸ਼ਸ ਨੂੰ ਮੌਤ ਦੇ ਘਾਟ ਉਤਾਰਿਆ, ਉਸ ਵੇਲੇ ਨਾ ਦਿਨ ਸੀ ਨਾ ਰਾਤ ਸੀ, ਸੰਧਿਆ ਦਾ ਸਮਾਂ ਸੀ, ਨਾ ਅੰਦਰ ਸੀ ਦਿਨ ਨਾ ਬਾਹਰ ਸੀ, ਭਾਵ ਸੰਧਿਆ ਦਾ ਸਮਾਂ ਸੀ ਔਰ ਦਹਿਲੀਜ਼ ਦੇ ਉੱਪਰ ਉਸ ਦਾ ਵੱਧ ਕੀਤਾ ਔਰ ਕਿਸੇ ਮਨੁੱਖ ਜਾਂ ਜਾਨਵਰ ਨੇ ਨਹੀਂ, ਬਲਕਿ ਜੋ ਨਰਸਿੰਘ ਅਵਤਾਰ ਸੀ, ਉਹ ਅੱਧਾ ਮਨੁੱਖ ਸੀ ਤੇ ਅੱਧਾ ਧੜ ਉਸ ਦਾ ਜਾਨਵਰ ਦਾ ਸੀ। ਤੇ ਚੌਥੀ ਸ਼ਰਤ ਜਿਹੜੀ ਸੀ ਕਿ ਨਾ ਉਹ ਅਸਤਰ ਨਾਲ ਮਰੇਗਾ, ਨਾ ਸ਼ਸਤਰ ਦੇ ਨਾਲ, ਔਰ ਉਸ ਨੂੰ ਆਪਣੇ ਨਹੁੰਆਂ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਇਸ ਤਰ੍ਹਾਂ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਬੇਮੁਖ ਪਕੜ ਪਛਾੜੀਅਨ, ਜਿਹੜੇ ਬੇਮੁਖ ਹੋ ਜਾਂਦੇ ਨੇ ਪਰਮਾਤਮਾ ਤੋਂ, ਮਨਮੁਖ ਹੋ ਕੇ ਆਪਣੀਆਂ ਮਨਆਈਆਂ ਕਰਦੇ ਨੇ, ਉਹਨਾਂ ਨੂੰ ਸਜ਼ਾ ਦੇਣ ਦੇ ਲਈ ਪਰਮਾਤਮਾ ਆਪ ਇਸ ਧਰਤੀ 'ਤੇ ਆਉਂਦਾ ਹੈ, ਕਿਉਂਕਿ ਸੰਤ ਸਹਾਈ ਆਦਿ ਜੁਗਾਦਿ। ਉਹ ਇਲਾਹੀ ਜੋਤ ਜੋ ਹੈ ਆਪਣੇ ਸੰਤਾਂ ਦੀ, ਆਪਣੇ ਭਗਤਾਂ ਦੀ, ਭਾਵ ਜੋ ਹੱਕ ਦੇ ਲਈ ਲੜਦੇ ਨੇ, ਜੋ ਸੱਚ 'ਤੇ ਚੱਲਦੇ ਨੇ, ਜੋ ਪਰਉਪਕਾਰੀ ਹੁੰਦੇ ਨੇ, ਜਿਹੜੇ ਪਰਮਾਤਮਾ ਦੀ ਹੋਂਦ ਦੇ ਵਿੱਚ ਉਸ ਕੁਦਰਤ, ਉਸ ਕਾਦਰ ਦੇ ਨਿਯਮ ਦੇ ਅਨੁਸਾਰ ਚੱਲਦੇ ਨੇ, ਉਹਨਾਂ ਦੀ ਜੁਗਾਂ ਜੁਗਾਂ ਤੋਂ ਹੀ ਸਹਾਇਤਾ ਹੁੰਦੀ ਆਈ ਹੈ। ਜੈ ਜੈਕਾਰ ਕਰਨ ਬ੍ਰਹਮਾਦਿ। ਔਰ ਜਦੋਂ ਹਰਨਾਕਸ਼ਸ ਦੈਂਤ ਨੂੰ ਮੌਤ ਦੇ ਘਾਟ ਉਤਾਰਿਆ, ਉਸ ਵੇਲੇ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਸਾਰੇ ਸੰਸਾਰ ਦੇ ਉੱਤੇ ਜੈ ਜੈਕਾਰ ਹੋ ਰਹੀ ਸੀ। ਕਿਸ ਦੀ ਜੈ ਜੈਕਾਰ ਹੋ ਰਹੀ ਸੀ? ਉਸ ਇਲਾਹੀ ਜੋਤ ਦੀ, ਉਸ ਕਾਦਰ ਦੀ, ਉਸ ਕੁਦਰਤ ਦੀ, ਜਿਸ ਨੇ ਅਜਿਹੇ ਜ਼ੁਲਮੀ ਰਾਜੇ ਤੋਂ ਜੋ ਹੈ ਪਰਜਾ ਨੂੰ ਮੁਕਤੀ ਦਿਲਵਾਈ ਸੀ। ਇੱਥੋਂ ਤੱਕ ਕਿ ਜੋ ਦੇਵੀ ਦੇਵਤੇ ਬ੍ਰਹਮਾਦਿ, ਜੈ ਜੈਕਾਰ ਕਰਨ ਬ੍ਰਹਮਾਦਿ, ਕਿਉਂਕਿ ਜਦੋਂ ਇਨਸਾਨ ਜੋ ਹੈ ਆਪਣੀ ਨੀਚਤਾ 'ਤੇ ਉਤਰ ਆਉਂਦਾ ਹੈ, ਕਰੂਰ ਹੋ ਜਾਂਦਾ ਹੈ, ਅਜਿਹੇ ਮਨੁੱਖ ਦਾ ਜੋ ਅੰਤ ਹੁੰਦਾ ਹੈ, ਉਹ ਸਾਰੀ ਸ੍ਰਿਸ਼ਟੀ ਦੇ ਲਈ ਖੁਸ਼ੀ ਦਾ ਕਾਰਨ ਬਣਦਾ ਹੈ। ਇਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਪ੍ਰਹਿਲਾਦ ਭਗਤ ਵਾਲੀ ਪੌੜੀ ਦੇ ਵਿੱਚ ਇਹ ਦੱਸਣ ਦਾ ਯਤਨ ਕੀਤਾ ਹੈ ਕਿ ਇਸ ਧਰਤੀ ਦੇ ਉੱਤੇ ਰਹਿੰਦਿਆਂ ਹੋਇਆਂ ਜੋ ਮਨੁੱਖ ਜੋ ਹੈ ਸਾਤਵਿਕ ਬਿਰਤੀਆਂ ਵਾਲਾ ਹੈ, ਜੋ ਨੇਕ ਨੀਅਤੀ ਵਾਲਾ ਹੈ, ਜੋ ਚੰਗੇ ਕਰਮ ਕਰਨ ਵਾਲਾ ਮਨੁੱਖ ਹੈ, ਕੁਦਰਤ ਵੀ ਉਸ ਦਾ ਸਾਥ ਦਿੰਦੀ ਹੈ। ਕਾਦਰ, ਇਸ ਸ੍ਰਿਸ਼ਟੀ ਦੇ ਕਣ ਕਣ ਵਿੱਚ ਰਮੀ ਹੋਈ ਜੋਤ ਜਿਹੜੀ ਹੈ, ਉਹ ਵੀ ਅਜਿਹੀਆਂ ਸ਼ਕਤੀਆਂ ਨੂੰ ਬਚਾਉਣ ਦੇ ਲਈ ਔਰ ਦੁਰਾਚਾਰੀ ਲੋਕਾਂ ਦਾ ਅੰਤ ਕਰਨ ਦੇ ਲਈ ਆਪ ਬੇਸ਼ੱਕ ਅਵਤਾਰ ਧਾਰ ਕੇ ਦੁਨੀਆ 'ਤੇ ਆਉਣਾ ਪਵੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹਨਾਂ ਨੂੰ ਖਤਮ ਕਰਨ ਦੇ ਲਈ, ਪਛਾੜਨ ਦੇ ਲਈ ਆਪਣਾ ਸਰਬੰਸ ਲਾ ਦਿੰਦੀ ਹੈ। ਧੰਨਵਾਦ।